ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। First choice cloth house ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਦੂਰੋਂ ਹੀ ਦਿਖੂਗਾ ਪਾਇਆ ਹੋਇਆ, ਬੜਾ ਪਿਆਰਾ ਲੱਗਦਾ। ਕਈ ਵਾਰੀ ਨਾ ਘੱਟ ਰੇਟ ਦੇ ਸੂਟ ਬਹੁਤ ਸੋਹਣੇ ਲੱਗਦੇ ਹੁੰਦੇ ਨੇ ਜਦੋਂ ਉਹਨਾਂ ਨੂੰ ਸਜਾ ਲਿਆ ਜਾਂਦਾ। ਆਹ ਲਓ, ਇਹ ਦੇਖੋ ਜੀ ਤੁਸੀਂ, ਇਹ ਹੈਗਾ ਆਪਣੇ ਕੋਲੇ ਕੋਟੇ ਦਾ ਸੂਟ। ਸੌਫਟ ਕੋਟੇ ਦਾ ਸੂਟ ਆ, ਆਕੜਿਆਂ ਵਾਲਾ ਕੋਟਾ ਨਹੀਂ ਹੈਗਾ। ਪੱਟੀ ਲੱਗੀ ਹੋਈ ਹੈ, ਨਾਲ ਇੱਕ ਫਲਾਵਰ ਬਣਿਆ ਹੋਇਆ ਬੜਾ ਸੋਹਣਾ ਜਿਹਾ। ਤੇ ਇਹ ਇੱਕ ਵੱਡਾ ਸਾਰਾ ਫਲਾਵਰ ਹੈ ਜਿਹੜਾ ਤੁਹਾਨੂੰ ਘੇਰੇ ਤੇ ਮਿਲੂਗਾ, ਬਹੁਤ ਪਿਆਰਾ ਫਲਾਵਰ ਹੈਗਾ। ਔਰ ਨਾਲ ਤੁਹਾਨੂੰ ਘੇਰੇ ਤੇ ਇੱਕ ਲੇਸ ਵੀ ਮਿਲਣੀ ਹੈ, ਠੀਕ ਹੈ। ਆਹ ਵਾਲੀ ਲੇਸ ਮਿਲੂਗੀ, ਇਹ ਵਾਲਾ ਫਲਾਵਰ ਮਿਲੂਗਾ, ਬੜੇ ਸੋਹਣੇ ਫੁੱਲ ਨੇ ਇਹਦੇ ਤੇ। ਤੇ ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ। ਸਲਵਾਰ ਹੈਗੀ ਹੈ, ਲੱਗ ਤਾਂ ਕਾਟਨ ਦੀ ਰਹੀ ਹੈ, ਹੁਣ ਮੈਨੂੰ ਪਤਾ ਨਹੀਂ ਇਹ ਕਿਹੜੀ ਕਾਟਨ ਹੈਗੀ ਹੈ ਇਹ। ਲਓ, ਮੋਡਾਲ ਕਾਟਨ ਜੀ ਲੱਗਦੀ ਹੈ ਇਹ ਮੈਨੂੰ। ਤੇ ਨੈਕਸਟ ਹੈ ਇਹਦਾ ਦੁਪੱਟਾ, ਸਵਾ ਦੋ ਮੀਟਰ ਹੋਊਗਾ ਜੀ ਦੁਪੱਟਾ। ਪੀਚ ਕਲਰ ਹੈਗਾ ਸੂਟ ਦਾ, ਸਵਾ ਦੋ ਮੀਟਰ ਦੁਪੱਟਾ ਹੋਊਗਾ। ਇਹਦੇ ਵਿੱਚ ਸਾਰੇ ਦੇ ਵਿੱਚ ਤੁਹਾਨੂੰ ਇਦਾਂ ਵਰਕ ਮਿਲੂਗਾ ਔਰ ਫੋਰ ਸਾਈਡ ਤੁਹਾਨੂੰ ਲੇਸ ਮਿਲੂਗੀ। ਆਹ ਲਓ, ਠੀਕ ਹੈ ਜੀ। ਪਹਿਲਾਂ ਇਹ ਸਾਢੇ ਤੇਰਾਂ ਸੌ ਦੇ ਵਿੱਚ ਦਿੱਤਾ ਸੀਗਾ, ਹੁਣ ਡਿਸਕਾਊਂਟ ਦਿੱਤਾ ਹੋਇਆ ਇਹਦੇ ਤੇ। ਇਹ ਸੂਟ ਤੁਹਾਨੂੰ ਗਿਆਰਾਂ ਸੌ ਪਚਾਨਵੇਂ ਦੇ ਵਿੱਚ ਮਿਲ ਜੂਗਾ, ਸ਼ਿਪਿੰਗ ਫ੍ਰੀ ਹੋਊ।
ਵਾਹ, ਇੱਥੇ ਰੰਗ ਸਹੀ ਹੈ।
ਠੀਕ ਹੈ।
ਇੱਥੇ ਆ ਹੁਣ ਸਹੀ ਹੈ ਬਸ।
ਲਓ ਜੀ, ਅਗਲਾ ਸੂਟ ਦੇਖੋ, ਇੱਕੋ ਹੀ ਸੂਟ ਹੈ, ਜ਼ਿਆਦਾ ਜਣਿਆਂ ਨੂੰ ਨਹੀਂ ਮਿਲਣਾ, ਇੱਕ ਜਣੇ ਨੂੰ ਹੀ ਮਿਲੂਗਾ। ਲਓ, ਆਹ ਲਓ ਜੀ, ਇਹ ਵਾਲਾ ਸੂਟ ਹੈ। ਤੇ ਡਿਜ਼ਾਈਨਿੰਗ ਜਦੋਂ ਇਹਦੀ ਹੋਣੀ ਹੈ, ਫਿਰ ਦੇਖੋ ਇਹਨੇ ਸੂਟ ਨੇ ਕਿੰਨਾ ਸੋਹਣਾ ਬਣ ਕੇ ਨਿਕਲਣਾ। ਮੇਰਾ ਜੀ ਕਰਦਾ ਹੁੰਦਾ ਕਿ ਮੈਂ ਡਿਜ਼ਾਈਨਿੰਗ ਕਰਾ ਕਰਾ ਦੇਵਾਂ ਸੂਟਾਂ ਦੇ, ਬਾਹਲੇ ਜ਼ਿਆਦਾ ਸੋਹਣੇ ਲੱਗਦੇ ਆ ਫਿਰ ਇਹ ਸੂਟ। ਬਹੁਤ ਪਿਆਰਾ ਸੂਟ ਬਣਨਾ, ਬਿਨਾਂ ਲਾਈਨਿੰਗ ਤੋਂ ਬਣੂਗਾ ਜੀ। ਨਾ ਤਾਂ ਸਲਵਾਰ ਟਰਾਂਸਪੇਰੈਂਟ ਹੈ ਤੇ ਨਾ ਹੀ ਸ਼ਰਟ, ਜਿਵੇਂ ਮਰਜ਼ੀ ਪਾਏ ਹੋਏ ਇਹਨੂੰ, ਕੁਝ ਵੀ ਨਹੀਂ ਹੁੰਦਾ, ਖਰਾਬ ਨਹੀਂ ਹੁੰਦਾ। ਕੋਰਡ ਸੈੱਟ ਬਣਾ ਲਓ ਜਾਂ ਤੁਸੀਂ ਕੁੜਤੇ ਨਾਲ ਸਲਵਾਰ ਬਣਾ ਲਓ, ਪਲਾਜ਼ੋ ਬਣਾ ਲਓ, ਜਿਵੇਂ ਮਰਜ਼ੀ ਬਣਾ ਲਓ, ਜਿਵੇਂ ਮਰਜ਼ੀ ਡਿਜ਼ਾਈਨਿੰਗ ਕਰ ਲਓ ਜਾਂ ਸਿੰਪਲ ਇਹਦਾ ਸੂਟ ਬਣਾ ਲਓ, ਠੀਕ ਹੈ ਜੀ। ਇਹ ਸੂਟ ਤੁਹਾਨੂੰ ਮਿਲੂਗਾ ਇਹ ਸਾਢੇ ਅੱਠ ਸੌ ਦੇ ਵਿੱਚ, ਬਹੁਤ ਪਿਆਰਾ ਸੂਟ ਹੈ। ਲਓ ਜੀ, ਇਹ ਸੂਟ ਆਪਣੇ ਕੋਲੇ ਇੱਕੋ ਹੀ ਬਚ ਗਿਆ। ਹੁਣ ਮੈਂ ਕਿਹਾ ਇਹਨੂੰ ਇਕੱਲੇ ਨੂੰ ਵੀ ਕੀ ਛੱਡਣਾ, ਇਹਨੂੰ ਦੁਬਾਰਾ ਪਾ ਦਈਏ। ਤੇ ਬਸ ਸਿੰਗਲ ਪੀਸ ਹੈ ਤੇ ਇੱਕੋ ਹੀ ਕਲਰ ਬਚਿਆ। ਚਾਰ ਕਲਰ ਸੀ ਇਹਦੇ ਵਿੱਚ ਤੇ ਚਾਰ ਚਾਰ ਸੂਟ ਸੀਗੇ, ਬਸ ਰਹਿ ਗਿਆ ਇੱਕ ਇਕੱਲਾ ਵਿਚਾਰਾ। ਪੰਜ ਸੌ ਦਾ ਸੂਟ ਹੈ ਜੀ, ਠੀਕ ਹੈ। ਚਲੋ, ਲਾਸਟ ਪੀਸ ਹੈ ਹੁਣ ਇਹਦਾ। ਤੇ ਇਹ ਹੈ ਆਪਣੇ ਕੋਲੇ, ਕੱਲ੍ਹ ਇਹਦੇ ਨਾਲ ਦਾ ਆਪਾਂ ਗ੍ਰੇ ਚ ਪਾਇਆ ਸੀ ਕੱਲ੍ਹ ਵਾਲੀ ਵੀਡੀਓ ਦੇ ਵਿੱਚ, ਤੇ ਇਹ ਹੈਗਾ ਥੋੜਾ ਜਿਹਾ ਹਲਕਾ ਗ੍ਰੀਨ, ਉਹ ਸੀਗਾ ਗ੍ਰੇ। ਆਹ ਲਓ, ਠੀਕ ਹੈ, ਗ੍ਰੀਨ ਸਹੀ ਆ ਰਿਹਾ? ਸਹੀ ਕਲਰ ਦੇਖ ਰਹੇ ਹੋ ਜੀ ਤੁਸੀਂ। ਇਹ ਵਾਲਾ ਥੋੜਾ ਜਿਹਾ ਗ੍ਰੀਨ ਜਿਹਾ ਸੂਟ ਹੈ, ਬਹੁਤ ਪਿਆਰਾ ਲੱਗਦਾ ਇਹ ਵੀ ਸੂਟ, ਬਹੁਤ ਸੋਹਣਾ ਹੈ, ਸਰਦਾਰੀ ਜਿਹਾ ਟੱਚ ਹੈ ਇਹਦੇ ਵਿੱਚ ਵੀ। ਇਹ ਸੂਟ ਪਹਿਲਾਂ ਅੱਠ ਸੌ ਦਾ ਦਿੱਤਾ ਸੀ ਤੇ ਅੱਜ ਤੁਹਾਨੂੰ ਮਿਲੂਗਾ ਸੱਤ ਸੌ ਦਾ। ਰਾਮਟੈਕਸ ਦਾ ਸੂਟ ਹੈ ਜੀ ਇਹ, ਫ੍ਰੀ ਸ਼ਿਪਿੰਗ ਨਾਲ ਆਊਗਾ ਸੱਤ ਸੌ ਚ। ਤੇ ਇੱਕ ਹੈ ਜੀ ਆਪਣੇ ਕੋਲੇ ਕੱਲਾ ਪੀਸ, ਇਸ ਤਰ੍ਹਾਂ ਡਾਟਸ ਵਾਲਾ ਨਾ ਕੱਲਾ ਪੀਸ ਹੈ, ਇਹ ਸਾਢੇ ਤਿੰਨ ਸੌ ਦੇ ਵਿੱਚ ਮਿਲ ਜੂਗਾ ਤੁਹਾਨੂੰ ਅਗਰ ਤੁਹਾਨੂੰ ਚਾਹੀਦਾ। ਤੇ ਲਓ ਜੀ, ਇੱਕ ਸੂਟ ਤੁਹਾਨੂੰ ਮੈਂ ਹੋਰ ਦਿਖਾਉਣੀ ਆ। ਸੂਟ ਬਹੁਤ ਸੋਹਣਾ ਹੈ, ਜੇ ਕਿਸੇ ਭੈਣ ਨੇ ਨਾ ਲਿਆ ਫਿਰ ਮੈਂ ਸਵਾਉਂਗੀ ਤੇ ਫਿਰ ਮੈਨੂੰ ਕਿਹੋ ਨਾ ਵੀ ਸਾਨੂੰ ਚਾਹੀਦਾ। ਬੜਾ ਜ਼ਿਆਦਾ ਸੋਹਣਾ ਹੈ ਜੀ, ਬੜਾ ਜ਼ਿਆਦਾ ਜ਼ਬਰਦਸਤ ਸੂਟ ਹੈ। ਇੱਕ ਇਹਦਾ ਸਟੱਫ ਵੀ ਬਹੁਤ ਸੋਹਣਾ ਹੈ। ਆਹ ਲਓ ਜੀ, ਸੌਫਟ ਵਾਲਾ ਔਰਗੈਂਜ਼ਾ ਹੈ, ਪੂਰਾ ਸੂਟ ਔਰਗੈਂਜ਼ਾ ਦਾ ਬਣੂਗਾ ਇਹ, ਬੜਾ ਸੋਹਣਾ ਲੱਗਣਾ ਇਹ ਔਰਗੈਂਜ਼ਾ ਦਾ ਸੂਟ, ਬਹੁਤ ਪਿਆਰਾ ਸੂਟ ਹੈ ਇਹ।
ਰੰਗ ਇੱਥੇ ਸਹੀ ਹੈ ਜਮਾ।
ਹਾਂ, ਆਹ ਲਓ, ਇੰਨਾ ਸੋਹਣਾ ਸੂਟ ਹੈ ਨਾ, ਮਲਾਈ ਵਰਗਾ ਪਿਆ ਔਰਗੈਂਜ਼ਾ, ਬਹੁਤ ਜ਼ਿਆਦਾ, ਪਤਾ ਵੀ ਨਹੀਂ ਲੱਗਦਾ ਕਿ ਇਹ ਔਰਗੈਂਜ਼ਾ ਹੈ ਇਹ, ਇੰਨਾ ਸੌਫਟ ਵਾਲਾ ਕੱਪੜਾ ਹੈ।
ਹੂੰ, ਜਿਵੇਂ
ਠੀਕ ਹੈ ਜੀ, ਬੜਾ ਪਿਆਰਾ ਸੂਟ ਹੈ ਜੀ ਇਹ। ਇਹ ਸੂਟ ਪਰ ਮਿਲਣਾ ਤੁਹਾਨੂੰ ਸਾਢੇ ਨੌ ਸੌ 'ਚ ਹੈ, ਤੇ ਨਹੀਂ ਫਿਰ ਇਹ ਮੈਂ ਹੀ ਸਵਾਉਂਗੀ ਜੇ ਕੱਲ ਨੂੰ ਬਚ ਗਿਆ ਤਾਂ। ਬੜਾ ਜ਼ਿਆਦਾ ਪਿਆਰਾ ਸੂਟ ਹੈ। ਆਹ ਲਓ ਜੀ, ਕਾਫੀ ਅੱਛਾ ਲੱਗਦਾ ਹੈ। ਤੇ ਜਦੋਂ ਇਹਨਾਂ ਦੀ ਡਿਜ਼ਾਈਨਿੰਗ ਹੁੰਦੀ ਹੈ ਨਾ, ਫਿਰ ਤਾਂ ਜੀ ਸੂਟਾਂ 'ਚ ਜਾਨ ਹੀ ਪੈ ਜਾਂਦੀ ਹੈ। ਲਓ, ਪਿਆਰਾ ਜਿਹਾ ਸੂਟ ਹੈ, ਰਿਓਨ ਕਾਟਨ ਦਾ ਸੂਟ ਹੈ, ਬੇਫਿਕਰ ਹੋ ਕੇ ਲੈ ਸਕਦੇ ਹੋ। ਰਿਓਨ ਸੋਚ ਕੇ ਇਹ ਨਾ ਸੋਚਿਓ ਕਿ ਲਟਕਦੀ ਜੀ ਹੋਊਗੀ, ਬਹੁਤ ਵਧੀਆ ਕੱਪੜਾ ਹੈ, ਬਹੁਤ ਸੋਹਣਾ ਸਟੱਫ ਹੈ ਤੇ ਡਿਊਰੇਬਲ ਬਹੁਤ ਹੈ, ਕਲਰ ਨਹੀਂ ਜਾਂਦਾ ਤੇ ਹੰਡਦਾ ਬੜਾ ਹੀ ਹੈ। ਸਤਾਈ ਘੇਰੇ ਦਾ ਸੂਟ ਹੈ ਜੀ ਇਹ, ਜਿੰਨਾ ਚਿਰ ਮਰਜ਼ੀ ਪਾਈ ਜਾਇਓ, ਹੰਡਾਈ ਜਾਇਓ, ਕੁਛ ਵੀ ਨਹੀਂ ਹੁੰਦਾ। ਤਿੰਨ ਸਾਲ ਪਾਇਓ, ਚਾਰ ਸਾਲ ਪਾਇਓ। ਆਹ ਲਓ, ਬਾਜੂ ਤੇ ਵੀ ਨਾਲ ਤੁਹਾਨੂੰ ਇਹ ਵਾਲਾ ਕੱਟ ਵਰਕ ਮਿਲੂਗਾ, ਨਾਲ ਪੱਤੀ ਵੀ ਮਿਲੂਗੀ ਗ੍ਰੀਨ ਕਲਰ ਦੀ, ਉਸ ਉਦਾਂ ਹੀ ਇਹ ਫਰੰਟ ਤੇ ਤੁਹਾਨੂੰ ਇਸ ਤਰ੍ਹਾਂ ਮਿਲੂਗਾ। ਇਹ ਆਪਾਂ ਸਾਢੇ ਗਿਆਰਾਂ ਸੌ ਦਾ ਸੂਟ ਦਿੱਤਾ ਸੀ, ਪਰ ਅੱਜ ਤੁਹਾਨੂੰ ਇਹ ਮਿਲ ਰਿਹਾ ਹੈ ਇੱਕ ਹਜ਼ਾਰ ਪੰਜਾਹ ਦਾ, ਸੌ ਰੁਪਏ ਦਾ ਡਿਸਕਾਊਂਟ ਹੈ, ਇਸ ਤੋਂ ਉੱਪਰ ਆਪਣੀ ਗੁੰਜਾਇਸ਼ ਨਹੀਂ ਹੈਗੀ। ਬਹੁਤ ਸੋਹਣਾ ਸੂਟ ਹੈ, ਕਲਰ ਵੀ ਬੜਾ ਪਿਆਰਾ ਜਿਹਾ ਕਲਰ ਹੈਗਾ।
ਆ ਵਿੱਚ ਹੋਰ ਵੀ ਆਪਣੇ ਕੀ।
ਇਹ ਥੋੜਾ ਜਿਹਾ ਫੋਇਲ ਪੇਂਟ ਹੈ ਵਿੱਚ ਵਿੱਚ ਇਹਦੇ, ਬਹੁਤ ਸੋਹਣਾ ਲੱਗਦਾ ਸੂਟ ਇਹ।
ਹੂੰ।
ਤੇ ਦੁਪੱਟਾ ਡਾਈ ਕਰਾਉਣਾ ਹੋਇਆ ਤਾਂ ਕਰਾ ਕੇ ਦੇ ਦਾਂਗੇ ਤੁਹਾਨੂੰ, ਟਾਈ ਐਂਡ ਡਾਈ ਕਰਾ ਲਓ, ਸਿੰਗਲ ਕਰਾ ਲਓ, ਜਿਵੇਂ ਮਰਜ਼ੀ ਕਰਾ ਲਓ ਜੀ। ਤੇ ਪ੍ਰਾਈਸ ਇਹਦੀ ਅੱਜ ਇੱਕ ਹਜ਼ਾਰ ਪੰਜਾਹ ਮਿਲ ਰਹੀ ਹੈ ਤੁਹਾਨੂੰ। ਲਓ, ਅਗਲਾ ਤੁਹਾਨੂੰ ਸੂਟ ਦਿਖਾਉਣੀ ਆ, ਇਹ ਵਾਲਾ ਰਾਮਟੈਕਸ ਦਾ ਸੂਟ ਹੈ ਜੀ ਇਹ, ਤੇ ਇਹ ਅੱਜ ਡਿਸਕਾਊਂਟ ਤੇ ਆ ਰਹੇ ਨੇ ਤੁਹਾਡੇ ਕੋਲ। ਲਓ, ਸਾਢੇ ਪੱਚੀ ਘੇਰਾ ਜੀ ਇਹਦਾ। ਤੇ ਮੈਂ ਤੁਹਾਨੂੰ ਇਹਦਾ ਬੈਕ ਸਾਈਡ ਤੇ ਨਹੀਂ ਹੈਗਾ, ਫਰੰਟ ਫਰੰਟ ਤੇ ਹੈ ਤੇ ਬਾਜੂ ਤੇ ਹੈ ਕੱਟ ਵਰਕ। ਦਿਖਾ ਦੇ ਬੀਬੀ ਨੇੜੇ ਕਰਕੇ। ਆ ਲਓ ਜੀ, ਇਹ ਵਾਲਾ ਕੱਟ ਵਰਕ ਹੈ ਤੇ ਇਹ ਵਾਲੀ ਇਹਦੇ ਨਾਲ ਸਲਵਾਰ ਹੈ। ਰਾਮਟੈਕਸ ਦੇ ਵਿੱਚ ਸੂਟ ਆਊਗਾ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ, ਜਿਵੇਂ ਮਰਜ਼ੀ ਪਾਇਓ ਹੰਡਾਇਓ, ਕੋਈ ਟੈਨਸ਼ਨ ਨਹੀਂ ਹੈਗੀ ਇਹਨਾਂ ਦੀ, ਕੋਈ ਰੰਗ ਨਹੀਂ ਜਾਣਾ, ਕਲਰ ਸਹੀ ਆ ਰਿਹਾ, ਮਹਿੰਦੀ ਕਲਰ ਹੈਗਾ ਜੀ।
ਰੰਗ ਕਲਰ ਸਹੀ ਹੈ।
ਠੀਕ ਹੈ ਜੀ, ਅੱਜ ਇਹ ਸੂਟ ਡਿਸਕਾਊਂਟ ਤੇ ਮਿਲ ਰਿਹਾ। ਪਹਿਲਾਂ ਇਹ ਸੂਟ ਨੌ ਸੌ ਪਚਾਨਵੇਂ ਦਾ ਸੀ, ਅੱਜ ਇਹ ਅੱਠ ਸੌ ਪਚੱਤਰ ਦੇ ਵਿੱਚ ਮਿਲ ਰਿਹਾ, ਸ਼ਿਪਿੰਗ ਫ੍ਰੀ ਹੋਊਗੀ।
ਲੋ ਨੈਕਸਟ ਦੇਖੋ, ਇਹਦੇ ਵਿੱਚ ਥੋੜਾ ਜਿਹਾ ਡਿਜ਼ਾਈਨਿੰਗ ਫਰਕ ਪੈ ਗਈ ਬਸ ਇਹਦੀ ਕੱਟ ਵਰਕ ਦੀ। ਲੋ ਜੀ, ਸਾਢੇ ਪੱਚੀ ਘੇਰਾ ਜੀ, ਠੀਕ ਹੈ। ਫਰਾਂ ਬੈਕ ਤੇ ਨਹੀਂ ਹੈਗਾ, ਫਰੰਟ ਤੇ ਆ ਔਰ ਬਾਜੂ ਤੇ ਆ, ਔਰ ਚਾਰ ਚਾਰ ਲਾਈਨਾਂ ਕੱਟ ਵਰਕ ਦੀਆਂ ਨੇ। ਬਹੁਤ ਸੋਹਣਾ ਜਿਹਾ ਸੂਟ ਹੈ। ਤੇ ਇਹ ਹੈ ਜੀ ਇਹਦੇ ਨਾਲ ਸਲਵਾਰ, ਤੁਸੀਂ ਦੇਖ ਹੀ ਚੁੱਕੇ ਹੋ ਪਹਿਲਾਂ ਇਹ ਸੂਟ ਨੂੰ। ਸਿਰਫ ਕੱਟ ਵਰਕ ਦਾ ਹੀ ਫਰਕ ਪਿਆ, ਡਿਜ਼ਾਈਨਿੰਗ ਦਾ ਫਰਕ ਪੈ ਗਿਆ ਕੱਟ ਵਰਕ ਦਾ। ਇਹ ਸੂਟ ਵੀ ਤੁਹਾਨੂੰ ਅੱਠ ਸੌ ਪਚੱਤਰ ਦੇ ਵਿੱਚ ਮਿਲ ਜੂਗਾ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਬੈਸਟ ਕਮੈਂਟਰ ਦਾ ਤਾਂ ਆਪਾਂ ਅੱਜ ਕੱਢ ਹੀ ਦਈਏ ਪਰਚੀ, ਹਨਾ। ਬੜਾ ਹੀ ਚਿਰ ਹੋ ਗਿਆ, ਬੜਾ ਲੰਬਾ ਟਾਈਮ ਹੋ ਗਿਆ, ਅਸੀਂ ਆਪ ਹੀ ਭੁੱਲ ਜਾਂਦੇ ਹਾਂ ਵੀ ਕਿੰਨਾ ਚਿਰ ਹੋ ਗਿਆ ਭੈਣਾਂ ਨੂੰ ਵਿਚਾਰੀਆਂ ਨੂੰ ਉਡੀਕਦੀਆਂ ਨੂੰ, ਹਨਾ। ਸੋ ਅੱਜ ਆਪਾਂ ਕੱਢਣ ਲੱਗੇ ਹਾਂ ਜੀ। ਲਓ ਕਰਦੇ ਹਾਂ ਸ਼ੁਰੂ ਫਿਰ। ਲਓ ਜੀ, ਆਪਾਂ ਹੁਣ ਦੇਖਦੇ ਹਾਂ ਕਿਹੜੇ ਦਿਨ ਦੀ ਵੀਡੀਓ ਚੱਕੀਏ, ਜਿਹੜੀ ਮਰਜ਼ੀ ਚੱਕ ਲਈਏ, ਦੋ ਮਹੀਨੇ ਹੋ ਗਏ ਹੋਣੇ ਹੁਣ ਤਾਂ। ਲਓ ਜੀ, ਆਪਾਂ ਚੱਕ ਲਈ ਆ ਉੱਨੀ ਛੇ ਦੀ ਵੀਡੀਓ, ਚੈੱਕ ਕਰ ਲਿਓ ਹੁਣ ਤੁਸੀਂ ਉੱਨੀ ਛੇ ਦੀ ਵੀਡੀਓ।
लोग इसको चढ़ने वाला दीवाना कहते हैं और जैसे ही आप इसे अपने घर के दरवाजे के पास लगाएंगे, आपका घर पूरे मोहल्ले।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, First Choice ਕਲੋਥ। ਨਾਲੇ ਮੇਰਾ ਸੂਟ ਦੇਖ ਲਓ, ਆ ਦੇਖੋ ਕਿੰਨਾ ਸੋਹਣਾ ਸੂਟ ਹੈ।
ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਪੇਮੈਂਟ ਦਾ ਮੋਡ ਹੈ।
ਹੁਣ ਆਪਾਂ ਇਹ ਦੁਪੱਟੇ ਨੂੰ ਟਾਈ ਐਂਡ ਡਾਈ ਕਰਾ ਲਿਆ। ਲਓ ਜੀ, ਵਾਹਿਗੁਰੂ। ਲਓ ਜੀ, ਫਿਰ ਆਪਾਂ ਇਦਾਂ ਕਰਕੇ ਕੱਢ ਦਿੰਦੇ ਹਾਂ ਪਰਚੀ ਤੁਹਾਡੀ ਇੱਕ ਤਾਂ। ਲਓ ਜੀ, ਇਹ ਬਿਲਕੁਲ ਨਹੀਂ ਦਿਖ ਰਹੀ, ਆਹ ਵਾਲੀ ਆਈਡੀ ਤੇ ਆਪਾਂ ਨੂੰ ਕੋਈ ਸਮਝ ਨਹੀਂ ਆ ਰਹੀ। ਆਪਾਂ ਇਹਨਾਂ ਨੂੰ ਦੇਖਾਂਗੇ, ਵਾਹਿਗੁਰੂ ਉਣੰਜਾ ਤਰਾਨਵੇਂ, ਠੀਕ ਹੈ ਜੀ। ਇਹਨਾਂ ਦੇ ਸੌ ਪਲੱਸ ਸਕਰੀਨਸ਼ਾਟ ਲੈ ਲਿਆ ਆਪਾਂ, ਹੁਣ ਨੈਕਸਟ ਚੱਲਦੇ ਹਾਂ। ਲਓ ਜੀ, ਸੁਖਪ੍ਰੀਤ ਸਿੱਧੂ ਸੱਤ ਸੌ ਛਿਆਸੀ, ਹੰਡਰਡ ਪਲੱਸ ਕਮੈਂਟ ਨੇ ਜੀ ਇਹਨਾਂ ਦੇ, ਸੁਖਪ੍ਰੀਤ ਕੌਰ ਦੇ। ਇਹਨਾਂ ਨੂੰ ਆਪਾਂ ਸਕਰੀਨਸ਼ਾਟ ਲੈ ਲਿਆ। ਨੈਕਸਟ ਦੇਖਦੇ ਹਾਂ। ਲਓ ਜੀ, ਹੁਣ ਆ ਗਏ ਸੁਖਜੀਤ ਕੌਰ ਬਰਾੜ ਨੌਂ ਤਿੰਨ ਤਿੰਨ, ਹੰਡਰਡ ਪਲੱਸ ਕਮੈਂਟ। ਲਓ ਜੀ, ਚਲੋ ਅੱਗੇ, ਤਿੰਨ ਹੋ ਗਏ, ਛੇ ਕੱਢਣੇ ਨੇ ਆਪਾਂ।
ਇਹ ਦਿਖ ਨਹੀਂ ਰਹੇ, ਆਹ ਦੇਖ ਲਓ ਤੁਸੀਂ, Paramjit Kaur F B seven G O, ਠੀਕ ਹੈ ਜੀ, ਪਰਮਜੀਤ ਕੌਰ। ਤੇ ਇਹਨਾਂ ਦੇ ਸੱਤ ਕਮੈਂਟ ਨੇ, ਇਸ ਲਈ ਇਹ ਆਪਾਂ ਰੇਸ ਦੇ ਵਿੱਚੋਂ ਬਾਹਰ ਕੱਢਤੇ ਨੇ। ਗੁਰਪ੍ਰੀਤ ਕੌਰ ਗਿੱਲ ਤੇਰਾਂ ਤੇਰਾਂ, ਹੰਡਰਡ ਪਲੱਸ ਕਮੈਂਟ। ਇਹ ਦਿਖ ਨਹੀਂ ਰਹੇ, ਇਹ ਗੁਰਦਿਆਲ ਸਿੰਘ ਦੀ I D six eight four three the I D ਤੋਂ ਆਪਾਂ ਦੇਖ ਲੈਂਦੇ ਹਾਂ, ਹੰਡਰਡ ਪਲੱਸ ਕਮੈਂਟ ਨੇ। ਪੰਜ ਹੋ ਗਏ, ਇੱਕ ਰਹਿ ਗਿਆ ਜੀ। ਕੀ ਲਿਖਿਆ? ਲਵਰੋਜ਼ ਬਲ ਫਾਈਵ ਡਬਲ ਸਿਕਸ ਏਟ। ਲਓ ਜੀ, ਹੰਡਰਡ ਪਲੱਸ ਕਮੈਂਟ, ਸਕਰੀਨਸ਼ਾਟ ਲੈ ਲਿਆ। ਹੋ ਗਏ ਛੇ?
ਪਤਾ ਨਹੀਂ।
ਮੈਂ ਇੱਕ ਮਿੰਟ ਮੈਂ ਚੈੱਕ ਕਰ ਲਾਂ ਕਿੰਨੇ ਹੋ ਗਏ।
ਆਹ।
ਆਪਾਂ ਸਕਰੀਨਸ਼ਾਟ ਚੈੱਕ ਕਰਦੇ ਹਾਂ। ਇੱਕ ਦੋ ਤਿੰਨ ਚਾਰ ਪੰਜ ਛੇ, ਹੋ ਗਏ ਜੀ ਛੇ। ਲਓ ਜੀ, ਹੁਣ ਆਪਾਂ ਨਾ ਇਹਨਾਂ ਦੇ ਪਰਚੀਆਂ ਆਪਾਂ ਕੱਟੀਆਂ ਪਈਆਂ ਨੇ ਆਪਣੀਆਂ। ਲਓ, ਹੁਣ ਆਪਾਂ ਲਿਖ ਲੈਨੇ ਆ। ਲਵ ਰੋਜ਼ ਬਲ five six six eight, Gurdial Singh six eight four three, Gurpreet Kaur Gill, Gurpreet Gill ਹੀ ਲਿਖ ਦੇਣੀ ਹੈ ਜੀ। ਸੁਖਜੀਤ ਕੌਰ ਬਰਾੜ, ਸੁਖਪ੍ਰੀਤ ਕੌਰ, ਵਾਹਿਗੁਰੂ ਜੀ। ਲਓ ਜੀ, ਇੱਕ ਸਲਿੱਪ ਵਾਧੂ ਸੀ ਆਪਣੇ ਕੋਲੇ, ਛੇ ਆਪਣੀਆਂ ਹੋ ਗਈਆਂ। ਵਾਹਿਗੁਰੂ ਜੀ, ਤੁਸੀਂ ਦੇਖ ਲਓ। ਲਓ ਜੀ, ਨੈਕਸਟ ਦੇਖੋ, ਸੁਖਪ੍ਰੀਤ ਕੌਰ, ਠੀਕ ਹੈ ਜੀ। ਅੱਗੇ ਗੁਰਦਿਆਲ ਸਿੰਘ। ਨੈਕਸਟ ਦੇਖੋ, ਲਵਰੋਜ਼ ਬਲ, ਲਓ, ਸੁਖਜੀਤ ਕੌਰ ਬਰਾੜ, ਗੁਰਪ੍ਰੀਤ ਗਿੱਲ। ਲਓ ਜੀ, ਹੁਣ ਹੋ ਗਈਆਂ ਆਪਣੇ ਕੋਲੇ ਛੇ ਪਰਚੀਆਂ। ਚਲ ਵੀ ਦਿਖਾ ਦੇ ਬੀਬੀ, ਉੱਪਰ ਨੂੰ ਚੱਕ ਲਾ ਹੁਣ ਇਹਨੂੰ। ਲਓ ਜੀ, ਆਪਾਂ ਇਹ ਛੇ ਦੀਆਂ ਛੇ ਪਰਚੀਆਂ ਉਠਾ ਲੀਆਂ ਤੇ ਹੁਣ ਇਹਨਾਂ ਨੂੰ ਆਪਾਂ ਸੁੱਟ ਦਿੰਦੇ ਹਾਂ ਤੇ ਕੋਈ ਦੋ ਪਰਚੀਆਂ ਚੱਕਾਂਗੇ, ਇੱਕ ਤੇ ਦੋ। ਬਾਕੀਆਂ ਨੂੰ ਕਰ ਦਈਏ ਪਾਸੇ, ਰੱਬ ਦਾ ਨਾਮ ਲੈ ਕੇ ਖੋਲਦੇ ਆਂ। ਲਓ ਜੀ, ਵਾਹਿਗੁਰੂ ਜੀ ਦੀ ਆਈਡੀ ਹੈਗੀ ਹੈ ਭੈਣ ਦੀ ਵਾਹਿਗੁਰੂ ਜੀ, ਤੇ ਨੈਕਸਟ ਹੈ ਜੀ ਗੁਰਦਿਆਲ ਸਿੰਘ ਦੀ ਆਈਡੀ ਤੋਂ।
ਮੈਨੂੰ ਲੱਗਦਾ ਇਹਨਾਂ ਨੂੰ ਅੱਗੇ ਵੀ
ਨਹੀਂ ਨਹੀਂ, ਅੱਗੇ ਤਾਂ ਨਹੀਂ ਨਿਕਲੇ।
ਗਿਰਜ।
ਵਾਹਿਗੁਰੂ ਜੀ ਦੀ ਆਈਡੀ ਤੋਂ ਭੈਣ ਨੂੰ ਸ਼ਾਇਦ ਪਹਿਲਾਂ ਵੀ ਨਿਕਲਿਆ ਸੀ। ਚਲੋ ਦੇਖੋ ਜੀ, ਗੱਲ ਇਹ ਆ ਵੀ ਜਿਹੜੇ ਹੁਣ ਕਮੈਂਟ ਕਰ ਰਹੇ ਨੇ, ਅਗਲੇ ਮਿਹਨਤ ਕਰ ਰਹੇ ਨੇ, ਚਾਹੇ ਅਗਲੇ ਨੂੰ ਇੱਕ ਵਾਰ ਮਿਲੇ, ਚਾਹੇ ਦੋ ਵਾਰ ਮਿਲੇ, ਚਾਹੇ ਤਿੰਨ ਵਾਰ ਮਿਲੇ, ਇਹ ਤਾਂ ਹੁਣ ਆਪਾਂ ਕੁਝ ਕਰ ਨਹੀਂ ਸਕਦੇ ਹੈਗੇ। ਜਿਹੜੀਆਂ ਮਿਹਨਤ ਕਰਨੀਆਂ ਨੇ ਉਹਨਾਂ ਨੂੰ ਮਿਲਣਗੇ ਹੀ ਮਿਲਣਗੇ, ਹੈ ਨਾ।
ਚਲੋ ਐਂ ਤਾਂ ਆਪਾਂ ਨੂੰ ਵੀ ਖੁਸ਼ੀ ਆ।
ਸਾਨੂੰ ਬਹੁਤ ਖੁਸ਼ੀ ਹੁੰਦੀ ਆ। ਤੁਸੀਂ ਜ਼ਿਆਦਾ ਤੋਂ ਜ਼ਿਆਦਾ ਕਮੈਂਟ ਕਰੋ। ਬਾਕੀ ਸਾਡਾ ਦੇਖੋ, ਤੁਸੀਂ ਮਾਫ ਕਰਿਓ ਜੇ ਅਸੀਂ ਲੇਟ ਹੋ ਜਾਂਦੇ ਹਾਂ, ਫਿਰ ਅਸੀਂ ਇਕੱਠੇ ਦੋ ਕੱਢ ਦਿੰਦੇ ਹਾਂ। ਤੇ ਬਾਕੀ ਹੈਗੀ ਆ ਗੱਲ ਜਿਹੜੀ ਕਿ ਕਿਹੜੇ ਦਿਨ ਦੀ ਚੱਕਾਂਗੇ ਜਾਂ ਕਿਹੜੇ ਸੰਡੇ ਕੱਢਾਂਗੇ, ਸਾਡਾ ਤਾਂ ਕੋਈ ਸੰਡੇ ਸੁੰਡੇ ਦਾ ਹਿਸਾਬ ਕਿਤਾਬ ਨਹੀਂ ਹੈਗਾ ਜੀ, ਔਰ ਕਿਹੜੀ ਵੀਡੀਓ ਚੱਕ ਲਾਂਗੇ ਸਾਡਾ ਇਹ ਵੀ ਕੋਈ ਪਤਾ ਨਹੀਂ ਹੈਗਾ। ਇਸ ਕਰਕੇ ਤੁਸੀਂ ਆਪਦਾ ਚਲਾਉਂਦੇ ਰਿਹਾ ਕਰੋ ਕੰਮ, ਜਿੱਦੇ ਸਾਡਾ ਮੂਡ ਜਿਹਾ ਬਣਦਾ ਹੈਗਾ ਜਾਂ ਟਾਈਮ ਲੱਗਦਾ, ਉੱਦੇ ਅਸੀਂ ਫਿਰ ਇਕੱਠੇ ਦੋ ਸੂਟ ਕੱਢ ਦਿੰਦੇ ਹਾਂ। ਲਓ ਜੀ, ਇਹਨਾਂ ਭੈਣਾਂ ਨੂੰ ਬਹੁਤ ਬਹੁਤ ਮੁਬਾਰਕਾਂ, ਸਾਰਿਆਂ ਵੱਲੋਂ ਬਹੁਤ ਬਹੁਤ ਮੁਬਾਰਕਾਂ। ਤੇ ਤੁਸੀਂ ਜਿਹੜੀਆਂ ਭੈਣਾਂ ਦੇ ਇਹ ਨਿਕਲੀਆਂ ਨੇ ਪਰਚੀਆਂ, ਉਹਨਾਂ ਨੇ ਆਪਣੀ ਆਈਡੀ ਦਾ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਦੇਣਾ, ਠੀਕ ਹੈ ਜੀ। ਤੇ ਹੁਣ ਆਪਾਂ ਜਿਹੜੇ ਉਹਨਾਂ ਭੈਣਾਂ ਨੂੰ ਜਿਹੜੇ ਸੂਟ ਦੇ ਰਹੇ ਆ ਉਹ ਦਿਖਾਉਂਦੇ ਆ। ਲਓ ਜੀ, ਇੱਕ ਭੈਣ ਨੂੰ ਇਹ ਵਾਲਾ ਸੂਟ ਜਾ ਰਿਹਾ, ਗੁੱਸੇ ਨਹੀਂ ਕਰਦੇ ਕਿਸੇ ਨੂੰ। ਇੱਕ ਭੈਣ ਨੂੰ ਇਹ ਵਾਲਾ ਸੂਟ ਜਾ ਰਿਹਾ, ਦੋਨਾਂ ਨੂੰ ਸੇਮ ਹੀ ਸੂਟ ਜਾ ਰਹੇ ਨੇ ਔਰ ਦੋਨਾਂ ਨੂੰ ਸੇਮ ਵਰਕ ਵਾਲੇ ਸੂਟ ਜਾ ਰਹੇ ਨੇ, ਇੱਕ ਨੂੰ ਪਿੰਕ, ਇੱਕ ਨੂੰ ਫਰੋਜ਼ੀ, ਠੀਕ ਹੈ ਜੀ। ਜਾਂ ਤਾਂ ਭੈਣਾਂ ਆਪੇ ਦੱਸ ਦੇਣਗੀਆਂ ਦੇਖ ਕੇ ਵੀ ਮੈਨੂੰ ਆਹ ਭੇਜ ਦਿਓ, ਦੂਜੀ ਦੱਸਦੇ ਮੈਨੂੰ ਆਹ ਭੇਜ ਦਿਓ, ਬਸ ਕਲੈਸ਼ ਨਾ ਹੋਵੇ। ਜਿਹਨੇ ਪਹਿਲਾਂ ਦੱਸਤਾ ਉਹਨੂੰ ਚਲੇ ਜਾਓ, ਜਿਹੜਾ ਬਚ ਗਿਆ ਫਿਰ ਉਹ ਦੂਜੀ ਕੋਲੇ ਜਾਊ ਕਲਰ, ਠੀਕ ਹੈ ਜੀ।
ਆਹ
ਕਲਰ ਦਾ ਹੀ ਫਰਕ ਹੈ, ਹੋਰ ਤਾਂ ਕੋਈ ਫਰਕ ਹੀ ਨਹੀਂ ਹੈਗਾ।
ਸੂਟ ਬਹੁਤ ਸੋਹਣੇ ਆ, ਬੜੇ ਸੋਹਣੇ ਸੂਟ ਆ।
ਸੂਟ ਬਹੁਤ ਸੋਹਣੇ ਨੇ। ਲਓ ਜੀ, ਮੁਬਾਰਕਾਂ ਫੇਰ ਭੈਣਾਂ ਨੂੰ।
ਹਾਂ।
ਤੇ ਇਸ ਤਰ੍ਹਾਂ ਹੀ ਤੁਸੀਂ ਕਮੈਂਟ ਕਰਦੇ ਰਹੋ, ਕਰਦੇ ਰਹੋ ਤੇ ਅਸੀਂ ਬੈਸਟ ਕਮੈਂਟਰ ਕੱਢਦੇ ਰਹੀਏ। ਲੇਟ ਹੋਣ ਲਈ ਮਾਫੀ ਚਾਹੁੰਦੇ ਆ ਤੇ ਵੀਡੀਓ ਤਾਂ ਕਰੀਏ ਇੱਥੇ ਹੀ ਐਂਡ, ਤੇ ਫਿਰ ਮਿਲਦੇ ਹਾਂ ਆਪਾਂ ਹੋਰ ਵੀਡੀਓ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।